ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਕਿ ਸਾਰੇ ਪੰਜਾਬ ਵਾਸੀ ਤੇ ਦੇਸ਼ ਵਿਦੇਸ਼ ਦੀ ਸੰਗਤ ਚੜ੍ਹਦੀ ਕਲਾ 'ਚ ਹੀ ਹੋਊਗੀ ਤੇ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬੇਨਤੀ ਹੈ ਕਿ ਮੈਂ ਉੱਨੀ ਸੌ ਚੁਰਾਸੀ ਵਿੱਚ ਜੋਧਪੁਰ ਜੇਲ੍ਹ ਕੱਟੀ ਸੀ ਤੇ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਉੱਨੀ ਸੌ ਨੜਿਨਵੇਂ ਨੂੰ ਕੇਸ ਕੀਤਾ ਸੀ ਆਪਣੇ ਮੁਆਵਜ਼ੇ ਸੰਬੰਧੀ। ਕਾਰਨ ਕੀ ਸੀ ਕਿ ਇੱਕ ਤੇ ਮੈਂ ਸ਼ਡਿਊਲ ਕਾਸਟ ਜਾਤ ਦੇ ਨਾਲ ਸੰਬੰਧਿਤ ਸੀ, ਐਸਸੀ ਪਰਿਵਾਰ ਨਾਲ ਮੇਰਾ ਸੰਬੰਧ ਹੈ, ਤੇ ਦੂਜਾ ਮੈਂ ਗਰੀਬ ਸੀ, ਇਸ ਕਰਕੇ ਮੈਨੂੰ ਸਮੇਂ ਦੀਆਂ ਸਰਕਾਰਾਂ ਨੇ ਨਜ਼ਰਅੰਦਾਜ਼ ਕੀਤਾ। ਮਸਲਾ ਕਿ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਮੇਰਾ ਹਾਈ ਕੋਰਟ ਦੇ ਵਿੱਚ ਕੇਸ ਚੱਲਿਆ ਔਰ ਮੈਂ ਕਈ ਵਾਰੀ ਵਿਆਜੀ ਪੈਸੇ ਚੁੱਕ ਕੇ ਵੀ ਆਪਣੇ ਵਕੀਲ ਨੂੰ ਦਿੱਤੇ ਤੇ ਉਹ ਵਿਆਜ ਵੀ ਤਾਰਿਆ ਔਰ ਵਕੀਲ ਨੂੰ ਪੈਸੇ ਵੀ ਦਿੱਤੇ, ਔਰ ਮੇਰੀ ਨਾ ਕੋਈ ਸੁਣਵਾਈ ਹੋਈ ਆ, ਨਾ ਬਹਿਸ ਬਹਿਸਾਂ ਮੇਰੀਆਂ ਹੋਈਆਂ। ਮੇਰੇ ਹੱਕ ਦੇ ਵਿੱਚ ਫੈਸਲਾ ਰਾਖਵਾਂ ਸੀ। ਚਲੋ, ਮੇਰੀ ਲੱਤ ਟੁੱਟਣ ਕਰਕੇ ਮੈਂ ਉੱਥੇ ਜਾ ਨਹੀਂ ਸਕਿਆ, ਪਰ ਕਹਿਣ ਦਾ ਮਤਲਬ ਇਹ ਆ ਕਿ ਜਦੋਂ ਤਿੰਨ ਸੌ ਪੱਚੀ ਬੰਦਿਆਂ ਦੇ ਕੇਸ ਹਾਈ ਕੋਰਟ ਨੇ ਮੇਰੇ ਨਾਲ ਲਾਏ, ਉਸ ਟਾਈਮ ਜਦੋਂ ਇਹ ਕੇਸ ਖਾਰਜ ਹੁੰਦਾ ਦੋ ਹਜ਼ਾਰ ਤੇਈ ਵਿੱਚ, ਉਦੋਂ ਇਸ ਕੇਸ ਦੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਵਾਲੇ ਕੇਸ ਦੀ ਤੇ ਹੋਈ ਨਹੀਂ, ਨਾ ਮੇਰੀ ਮੈਨੂੰ ਆਵਾਜ਼ ਹੀ ਪਈ ਆ। ਤੇ ਔਰ ਉਸ ਵਕੀਲ ਤੇ ਤਰੀਕ ਤੇ ਨਾ ਹੀ ਮੇਰਾ ਵਕੀਲ ਭੁਗਤੇ। ਆ ਵੇਖੋ, ਮੈਂ ਤੁਹਾਨੂੰ ਐਮਪੀ ਹਾਈ ਕੋਰਟ ਦਾ ਇੱਕ ਫੈਸਲਾ ਸੁਣਾਉਣਾ। ਉਹ ਐਮਪੀ ਦੇ ਹਾਈ ਕੋਰਟ ਦੇ ਵਿੱਚ ਵੇਖੋ ਕਿੱਦਾਂ ਸੁਣਵਾਈ ਹੁੰਦੀ ਹੈ। ਡਬਲ ਬੈਂਚ ਹੈ, ਦੋ ਜੱਜ ਸਾਹਿਬ ਬੈਠੇ ਨੇ ਔਰ ਉਹ ਇਸ ਚੀਜ਼ ਨੂੰ ਮੰਨਦੇ ਆ ਕਿ ਅੱਧੀ ਸਮੱਸਿਆ ਜਿਹੜੀ ਹਾਈ ਕੋਰਟ ਦੇ ਕੇਸਾਂ ਵਿੱਚ ਇਹ ਹੁੰਦੀ ਕਿ ਜਿਹੜੇ ਵਕੀਲ ਨੇ ਇਹ ਪੁਰਾਣੇ ਕੇਸ ਤੇ ਬਹਿਸ ਕਰਨਾ ਨਹੀਂ ਚਾਹੁੰਦੇ। ਚਲੋ, ਮੇਰੇ ਤੇ ਸੱਟ ਲੱਗ ਗਈ ਸੀ, ਮੇਰੇ ਕੇਸ ਦੀ ਕੋਈ ਸੁਣਵਾਈ ਨਹੀਂ ਹੋਈ। ਸਿੱਧਾ ਹੀ ਜੱਜ ਸਾਹਿਬ ਨੇ ਉਹ ਕੇਸ ਡਿਸਮਿਸ ਕਰ ਦਿੱਤਾ। ਬਾਕੀਆਂ ਨੂੰ ਸਭ ਕੁਝ ਮਿਲਿਆ, ਸਿਰਫ ਮੈਂ ਰਹਿ ਗਿਆ। ਆਹ ਵੇਖੋ ਜੀ, ਐਮਪੀ ਹਾਈ ਕੋਰਟ ਦੇ ਜੱਜ ਸਾਹਿਬ ਦੀ ਸਟੇਟਮੈਂਟ ਹੈ ਆ, ਮੈਂ ਤੁਹਾਨੂੰ ਵਿਖਾਉਣਾ ਜੀ।
उनको मालूम तो पड़े कि आप लोग आते नहीं हैं, इसलिए उनको बुलाना पड़ता है।
हम लोगों की सर बेल नहीं।
आपका शुभ नाम क्या है?
मधु मधु।
है? मधु यादव। और आपका है क्या नाम?
मनीष यादव।
मनीष यादव।
मनीषा। आपके वकील साहब आते नहीं है, इसलिए आप लोगों को बुलाना पड़ता है जमानती वारंट भेज के।
कोरोना काल तो पेशी नहीं पड़ी सर जी, कोरोना काल से।
क्या हो गया? तो अब हर पेशी पे बुलाते हैं आपको।
जब से।
आधी समस्या इस हाई कोर्ट की वकील लोगों से है, because they are not interested in arguing criminal appeals. आधी समस्या वकीलों की है क्योंकि वो पुरानी अपीलें बहस करना चाहते नहीं है। उनका क्या स्वार्थ है, ये जांच का विषय हो सकता है। उनको मालूम तो पड़े कि आप लोग आते नहीं है, इसलिए उनको बुलाना पड़ता है।
हम लोगों की सर बेल नहीं।
आपका शुभ नाम क्या है?
ਆ ਵੇਖੋ ਜੀ, ਜੱਜ ਸਾਹਿਬ ਨੇ ਵੀ ਕਿਹਾ ਵਾ,
मधु यादव।
ਜਿੱਦਾਂ ਇਹਦੇ ਵਿੱਚ
है क्या नाम?
मनीष यादव।
ਸੁਣਵਾਈ ਹੋਈ ਆ, ਉਹ ਬੰਦਿਆਂ ਨੂੰ ਸਾਹਮਣੇ ਸੱਦ ਕੇ ਜੱਜ ਸਾਹਿਬ ਨੇ ਪੱਖ ਸੁਣਿਆ। ਇਸ ਤਰੀਕੇ ਦੇ ਨਾਲ ਮੇਰਾ ਕੋਈ ਪੱਖ ਨਹੀਂ ਜੇ ਸੁਣਿਆ ਗਿਆ। ਔਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਦੂਜੇ ਜੋਧਪੁਰੀਆਂ ਨੂੰ, ਉਹਨਾਂ ਨੂੰ ਬੱਸਾਂ ਦੇ ਪਰਮਿਟ, ਦੁਕਾਨ ਔਰ ਸਰਕਾਰ ਵੱਲੋਂ ਸਮੇਂ-ਸਮੇਂ ਸਹੂਲਤਾਂ ਮਿਲੀਆਂ ਵਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਦਰਾਂ ਲੱਖ ਪੰਦਰਾਂ ਲੱਖ ਰੁਪਈਆ ਮਿਲਿਆ ਔਰ ਹਰ ਪ੍ਰਕਾਰ ਤੋਂ ਸਹੂਲਤ ਮਿਲੀ, ਸਿਰਫ ਮੈਂ ਰਹਿ ਗਿਆ। ਔਰ ਚੌਵੀ ਸਾਲ ਮੈਂ ਕੇਸ ਆਪਣੇ ਪੱਲਿਓਂ ਲੜਿਆ ਔਰ ਉਹ ਜਿਹੜਾ ਕੇਸ ਡਿਸਮਿਸ ਹੋ ਗਿਆ, ਮੇਰੇ ਹੱਕ 'ਚ ਸੀ। ਉਹ ਜਿੱਦਾਂ ਆ ਐਮਪੀ ਦੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਇੱਦਾਂ ਹਾਈ ਹਾਈ ਕੋਰਟ ਚੰਡੀਗੜ੍ਹ ਵੀ ਹੁੰਦੀ ਆ, ਪਰ ਮੇਰੇ ਵਾਲੇ ਕੇਸ 'ਚ ਨਹੀਂ ਹੋਈ। ਜਿਸ ਦਿਨ ਜੱਜ ਸਾਹਿਬ ਇਹ ਕੇਸ ਖਾਰਜ ਕਰਦੇ ਆ, ਉਸ ਦਿਨ ਤੇ ਨਾ ਮੈਨੂੰ ਉਹਨਾਂ ਨੇ ਆਵਾਜ਼ ਮਾਰੀ ਤੇ ਨਾ ਮੇਰਾ ਕੋਈ ਪੱਖ ਸੁਣਿਆ, ਨਾ ਮੇਰਾ ਉੱਥੇ ਵਕੀਲ ਹੀ ਪਹੁੰਚਿਆ ਸੀ ਉਸ ਟਾਈਮ। ਔਰ ਆਹ ਵੇਖੋ, ਜੱਜ ਸਾਹਿਬ ਕਹਿੰਦੇ ਆ ਕਿ ਅੱਧੇ ਹਾਈ ਕੋਰਟ ਦੀ ਸਮੱਸਿਆ ਇਹ ਆ ਕਿ ਜਿਹੜੇ ਵਕੀਲ ਉਹ ਬਹਿਸ ਹੀ ਨਹੀਂ ਕਰਨਾ ਚਾਹੁੰਦੇ। ਇੱਕ ਮੇਰੀ ਉਮਰ ਛੋਟੀ ਸੀ, ਇੱਕ ਮੈਂ ਪੰਜ ਪੰਜ ਸਾਲ ਜਿਹੜੀ ਜੋਧਪੁਰ ਜੇਲ੍ਹ ਕੱਟੀ ਹੈ ਔਰ ਮੇਰੇ ਸਾਰੇ ਸਾਥੀਆਂ ਨੂੰ ਬੜੇ ਵੱਡੇ ਪੈਮਾਨੇ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਸਹੂਲਤਾਂ ਮਿਲੀਆਂ, ਪਰ ਮੈਂ ਮੈਨੂੰ ਕੁਛ ਨਹੀਂ ਮਿਲਿਆ। ਉੱਦਾਂ ਦਾ ਸਾਰਾ ਹੀ ਜਿਹੜਾ ਖਰਚ ਉਹ ਐਸ ਜੀ ਪੀ ਸੀ ਨੇ ਚੁੱਕਿਆ, ਮੈਂ ਤੇ ਆਪਣੇ ਪੱਲਿਓਂ ਹੀ ਕੀਤਾ। ਔਰ ਇਹ ਮੈਂ ਤਾਂ ਕਰਕੇ ਵੀਡੀਓ ਵਿੱਚ ਵਿਖਾਈ ਹੈ ਕਿ ਮੇਰਾ ਆਪਣਾ ਪੇਜ ਆ ਸੋਸ਼ਲ ਮੀਡੀਆ ਤੇ, ਤੇ ਉਹਦੇ ਵਿੱਚ ਮੈਂ ਵੀਡੀਓ ਬਣਾ ਕੇ ਅ, ਪਾਉਂਦਾ ਰਹਿੰਦਾ ਵਾਂ। ਇਹ ਵੈਸੇ ਵੀ ਔਨ ਰਿਕਾਰਡ ਜਿਹੜਾ ਵਾ ਵਿੱਚ ਦ- ਦਰਜ ਹੋ ਜਾਣਾ। ਔਰ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਕੇਸ ਤੇ ਦੁਬਾਰਾ ਜਿਹੜੀ ਨਜ਼ਰਸਾਨੀ ਕੀਤੀ ਜਾਵੇ ਔਰ ਇਹਨੂੰ ਵਿਚਾਰਿਆ ਜਾਵੇ, ਕਿਉਂਕਿ ਮੈਨੂੰ ਕੁਛ ਨਹੀਂ ਜੇ ਮਿਲਿਆ। ਇਸ ਕਰਕੇ ਮੈਂ ਬੇਨਤੀ ਕਰਦਾ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਿਦੇਸ਼ ਦੇ ਲੋਕਾਂ ਨੂੰ, ਭਰਾਵਾਂ ਨੂੰ ਕਿ ਇਹ ਜਿਹੜਾ ਮੈਂ ਇੱਕ ਆਪਣਾ ਸੋਸ਼ਲ ਮੀਡੀਆ ਤੇ ਪੇਜ ਬਣਾਇਆ, ਚੈਨਲ ਬਣਾਇਆ, ਤੁਹਾਡਾ ਆਪਣਾ ਵਾ ਔਰ ਮੈਂ ਹਰ ਇੱਕ ਦਾ ਮਸਲਾ ਚੁੱਕਦਾ। ਇਸ ਚੈਨਲ ਨੂੰ ਸਬਸਕ੍ਰਾਈਬਰ ਵੀ ਕਰਨਾ ਤੇ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ। ਇਸ ਵੀਡੀਓ ਨੂੰ ਇੰਨੀ ਸ਼ੇਅਰ ਕਰਿਓ ਤਾਂ ਕਿ ਇਹ ਜੱਜ ਸਾਹਿਬ ਤੱਕ ਪਹੁੰਚ ਸਕੇ, ਸਰਕਾਰਾਂ ਤੱਕ ਪਹੁੰਚ ਸਕੇ। ਮੇਰੀ ਤੁਹਾਨੂੰ ਦੁਬਾਰਾ ਹੱਥ ਜੋੜ ਕੇ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤਾਂ ਕਿ ਸਾਰਿਆਂ ਨੂੰ ਇਨਸਾਫ ਮਿਲ ਸਕੇ। ਔਰ ਬੜਾ ਲੰਮਾ ਅ, ਸਮਾਂ ਹੁੰਦਾ, ਚੌਵੀ ਸਾਲ ਕੇਸ ਹਾਈ ਕੋਰਟ 'ਚ ਪੈਂਡਿੰਗ ਹੋਵੇ, ਫਿਰ ਉੱਤੇ ਬਹਿਸ ਹੋਈ ਹੋਵੇ, ਫਿਰ ਸੈਂਟਰਲ ਗਵਰਨਮੈਂਟ ਨੂੰ ਹਾਈ ਕੋਰਟ ਨੇ ਖੁਦ ਪਾਰਟੀ ਬਣਾਇਆ ਹੋਵੇ ਔਰ ਮੇਰੇ ਨਾਲ ਬਿਲਕੁਲ ਧੱਕਾ ਹੋਇਆ। ਇਸ ਕਰਕੇ ਮੈਂ ਸੰਗਤਾਂ ਦੀ ਅਦਾਲਤ ਵਿੱਚ ਆਇਆ ਵਾਂ, ਤੁਹਾਡੇ ਕੋਲ ਆਇਆ। ਸਾਧ ਸੰਗਤ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਕਿ ਸਰਕਾਰ ਤੱਕ ਪਹੁੰਚੇ ਔਰ ਮੈਂ ਦੁਬਾਰਾ ਸਰਕਾਰ ਦੇ ਨਾ- ਅ, ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾਂ। ਔਰ ਚੌਵੀ ਸਾਲ ਕੇਸ ਲੜਨ ਦੇ ਬਾਵਜੂਦ ਉਹ ਵੀ ਆਪਣੇ ਪੱਲਿਓਂ, ਮੈਂ ਤੇ ਵਿਆਜੀ ਪੈਸੇ ਚੁੱਕ ਚੁੱਕ ਕੇ ਵਕੀਲਾਂ ਨੂੰ ਦਿੱਤੇ ਆ, ਪਰ ਵਕੀਲਾਂ ਨੇ ਵੀ ਕੋਈ ਬਹਿਸ ਨਹੀਂ ਕੀਤੀ ਜਾਂ ਕੋਈ ਮੈਨੂੰ ਹੱਕ ਨਹੀਂ ਦਵਾਇਆ ਤੇ ਨਾ ਹੀ ਕੋਰਟ ਨੇ ਨਹੀਂ ਪੱਖ ਸੁਣਿਆ, ਜੱਜ ਸਾਹਿਬ ਨੇ ਮੇਰਾ ਕੋਈ ਪੱਖ ਨਹੀਂ ਸੁਣਿਆ। ਆਮ ਜਿਹੜੇ ਲੋਕੀ ਵਿਚਾਰ ਕਰਦੇ ਆ ਕਿ ਐਦਾਂ ਬੋਲਣਾ ਕੋਰਟ ਦੀ ਤੋਹੀਨ ਹੁੰਦੀ ਆ, ਪਰ ਮੈਂ ਇਹੋ ਜਿਹੀ ਕੋਈ ਮੇਰੇ ਮਨਸ਼ਾ ਨਹੀਂ ਹੈਗੀ। ਮੇਰੀ ਵੀਡੀਓ ਪਾਉਣ ਦੀ ਮਨਸ਼ਾ ਇਹ ਆ ਕਿ ਮੇਰਾ ਜਿਹੜਾ ਕੇਸ ਆ, ਇਹ ਹਾਈ ਕੋਰਟ ਤੇ ਚੀਫ ਜਸਟਿਸ ਸਾਹਿਬ ਦੇ ਅ, ਧਿਆਨ ਵਿੱਚ ਲਿਆਂਦਾ ਜਾਵੇ, ਉੱਥੇ ਤੱਕ ਪਹੁੰਚੇ ਔਰ ਇਹਨੂੰ ਪਹੁੰਚਾਉਣ ਦੇ ਵਿੱਚ ਸਭ ਤੋਂ ਵੱਡਾ ਅਹਿਮ ਰੋਲ ਤੁਹਾਡਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬਰ ਕਰੋ ਤਾਂ ਕਿ ਇਹ ਜੱਜ ਸਾਹਿਬ ਤੱਕ ਪਹੁੰਚ ਸਕੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।